ਲਓ ਜੀ, ਅਸੀਂ ਬੈਠੇ ਆ ਜਰਮਨ ਦੇ ਵਿੱਚ ਮੈਕਡੋਨਲਡ ਤੇ, ਤੇ ਇੱਥੇ ਬੈਠੇ ਨੇ ਮਾਸਟਰ ਜੀ। ਕਹਿੰਦੇ ਕੱਪ ਕੱਪ ਹੋ ਜੇ ਚਾਹ ਨਿਕਿਆ। ਸੋ ਚਾਹ ਵੈਸੇ ਵੀ ਇਹ ਕਹਿੰਦੇ ਆ ਕਿ ਦੁਨੀਆ ਦੇ ਵਿੱਚ ਪੀਣ ਵਾਲੀਆਂ ਚੀਜ਼ਾਂ ਚੋਂ ਚਾਹ ਦੂਜੇ ਨੰਬਰ ਤੇ ਆਉਂਦੀ ਆ, ਤੇ ਪਰ ਪਹਿਲੇ ਨੰਬਰ ਤੇ ਕੀ ਆਉਂਦਾ? ਇਹ ਉਹ ਨਹੀਂ ਨਹੀਂ ਨਹੀਂ, ਉਹ ਨਹੀਂ, ਪਹਿਲੇ ਨੰਬਰ ਤੇ ਪਾਣੀ ਆਉਂਦਾ। ਕਹਿੰਦੇ ਪਹਿਲੇ ਨੰਬਰ ਤੇ ਪਾਣੀ ਆ ਤੇ ਦੂਜੇ ਨੰਬਰ ਤੇ ਪੀਣ ਵਾਲੀਆਂ ਚੀਜ਼ਾਂ ਚੋਂ ਆਉਂਦੀ ਆ ਚਾਹ। ਹੁਣ ਚਾਹ ਅਸੀਂ ਫਿਰ ਕਿਉਂ ਪੀਤੀ ਆ? ਕਿਉਂਕਿ ਅਸੀਂ ਚੜ੍ਹਨਾ ਸੀ ਭਾਈ ਟ੍ਰੇਨ, ਤੇ ਟ੍ਰੇਨ ਹੋ ਗਈ ਲੇਟ। ਜਦੋਂ ਟ੍ਰੇਨ ਲੇਟ ਹੋ ਗਈ ਤਾਂ ਫਿਰ ਸਾਨੂੰ ਲੱਗਿਆ ਕਿ ਯਾਰ ਟੈਨਸ਼ਨ ਜੀ ਹੋ ਚੱਲੀ ਹੈ। ਜੇ ਟੈਨਸ਼ਨ ਹੁੰਦੀ ਆ ਤਾਂ ਫਿਰ ਇੱਥੇ ਮੈਕਡੋਨਲਡ ਤੇ ਬੈਠ ਕੇ ਪੀਤੀ ਜਾਵੇ ਚਾਹ। ਵੈਸੇ ਵੀ ਕਹਿੰਦੇ ਆ ਕਿ ਚਾਹ ਮਤਲਬ T T E A, T ਤੋਂ ਟੈਨਸ਼ਨ, ਈ ਤੋਂ ਐਗਜ਼ਿਟ, ਏ ਤੋਂ ਆਟੋਮੈਟਿਕਲੀ, ਟੈਨਸ਼ਨ ਐਗਜ਼ਿਟ ਆਟੋਮੈਟਿਕਲੀ। ਜਦੋਂ ਕਿਤੇ ਟੈਨਸ਼ਨ ਹੋਵੇ ਤਾਂ ਫਿਰ ਚਾਹ ਦਾ ਪਿਆਲਾ ਸਾਂਝਾ ਕਰ ਲੈਣਾ ਚਾਹੀਦਾ। ਤੇ ਇੱਧਰ ਨੂੰ ਦੇਖੀਏ ਤਾਂ ਆਉਂਦੀ ਹੈ ਟ੍ਰੇਨ, ਨਾ ਨਾ, ਇੱਧਰ ਨੂੰ ਜਾਣੀ ਆ ਤੇ ਉੱਧਰੋਂ ਆਉਣੀ ਆ, ਤੇ ਇੱਧਰ ਵੀ ਅਜੇ ਕੋਈ ਗੱਲਬਾਤ ਨਹੀਂ ਹੈ। ਤੇ ਇੱਥੇ ਹੁਣ ਅਸੀਂ ਉਡੀਕ ਕਰਾਂਗੇ। ਪੂਰੇ 2 ਮਿੰਟ ਲੇਟ ਆ ਬਾਈ ਜੀ, ਪੂਰੇ 2 ਮਿੰਟ, 2 ਮਿੰਟ ਲੇਟ ਹੋਣ ਦੇ ਆ ਗਿਆ ਮਾਸਟਰ ਜੀ, ਆ ਪਾਇਆ ਬੈਗ, ਕਹਿੰਦੇ ਚਲੋ ਭਾਈ ਚਲੀਏ। ਤੇ ਇੱਧਰ ਆ ਗਏ ਸਾਡੇ ਨੈਸ਼ਨਲ ਪ੍ਰਮੋਟਰ ਜਿਹੜੇ ਸੀਗੇ। ਸੋ ਜੈ ਬਾਈ ਜੀ, ਇਹ ਕਹਿੰਦੇ ਲੈ ਹੁਣ ਇਹ ਦੱਸਣਗੇ ਥੋੜੀ ਜਿਹੀ ਇਨਫੋਰਮੇਸ਼ਨ ਵੀ ਇੱਥੋਂ ਭਾਈ ਆਪਾਂ ਕਿੱਥੇ ਖੜੇ ਆ, ਕਿੱਥੇ ਜਾਣਾ, ਕਿੰਨੇ ਘੰਟੇ ਦੀ ਬਾਟ ਆ। ਆਹ ਦੱਸ ਰਿਹਾ, ਸਾਰੀ ਗੱਲਬਾਤ ਦੱਸ ਰਿਹਾ ਵੀ ਇੱਥੋਂ ਆਪਾਂ ਕਿਹੜੇ ਪਲੇਟਫਾਰਮ ਤੋਂ ਚੱਲੇ ਆ, ਕਿਹੜੇ ਸ਼ਹਿਰ ਦੇ ਵਿੱਚ ਆ, ਕਿੰਨੀ ਬਾਟ ਆ। ਸੁਣ ਲੈਂਦੇ ਆਪਾਂ ਇਹਨਾਂ ਤੋਂ ਕਿੰਨੀ ਸਪੀਡ ਤੇ ਗੱਡੀ ਜਾਣੀ ਹੈ। ਗੱਡੀ ਜਾਂਦੀ ਹੈ ਛਲਾਂਗਾਂ ਮਾਰਦੀ।
ਤੇ ਸਿੱਧੀ ਜਾਏਗੀ, ਆਪਾਂ ਕੋਈ ਚੇਂਜ ਨਹੀਂ ਕਰਨੀ ਟ੍ਰੇਨ ਭਾਜੀ।
ਮੇਰੇ ਕੋਲ 2 ਮਿੰਟ ਲੇਟ ਹੈ ਜੀ ਆਪਣੀ ਟ੍ਰੇਨ।
2 ਮਿੰਟ ਟ੍ਰੇਨ ਹਾਂਜੀ ਲੇਟ ਹੈ।
ਇਹ ਹੁਣ ਆਪਾਂ ਇੱਥੋਂ ਜਾਣਾ ਬਰਲਿਨ, ਇੱਥੇ ਮਿਊਨਿਕ ਦੇ ਵਿੱਚ ਆਪਾਂ ਮਿਊਂਚਨ,
ਬਰਲਿਨ ਜੀ ਨੈਕਸਟ ਸਟਾਪ ਸਾਡਾ ਮਿੰਚਨ ਆ ਜੀ, ਮਿੰਚਨ ਚ ਹਾਂਜੀ, ਮਿੰਚਨ ਦਾ ਇੱਕ ਛੋਟਾ ਸ਼ਹਿਰ ਹੈ ਆਕਸਬਰਗ, ਜਿੱਥੋਂ ਅਸੀਂ ਹਾਂਜੀ ਟ੍ਰੇਨ ਲੈ ਰਹੇ
ਆਕਸਬਰਗ ਦੇ ਵਿੱਚ, ਆਕਸਬਰਗ ਤੋਂ ਇੱਥੋਂ ਟ੍ਰੇਨ ਜਾਣੀ ਹੈ, ਸਿੱਧੀ ਟ੍ਰੇਨ ਆ ਤੇ ਦੋ ਤਿੰਨ ਥਾਵਾਂ ਤੇ 2-2 3-3 ਮਿੰਟ ਰੁਕਣੀ ਹੈ, ਹਨਾ?
ਹਾਂਜੀ। ਇਹ ਹਾਂਜੀ, ਪੰਜ ਛੇ ਸਟਾਪ ਨੇ ਰਾਸਤੇ 'ਚ, 1-2 ਮਿੰਟ ਬਸ ਸਵਾਰੀਆਂ ਲਾ ਕੇ ਤੇ ਸ਼ਾਮੀ ਅੱਜ ਪਹੁੰਚਾਂਗੇ, 8:15 ਤੇ ਅਸੀਂ ਪਹੁੰਚ ਜਾਂਗੇ।
ਤੇ ਸ਼ਾਮ ਤੱਕ ਪਹੁੰਚ ਜਾਂਗੇ। ਬਹੁਤ ਬਹੁਤ ਧੰਨਵਾਦ ਜੀ।
ਇੱਧਰ ਨੂੰ ਦੇਖੀਏ ਤਾਂ ਜਰਾ ਕਿ ਆਹ ਫਿਰਦੇ ਨੇ ਪ੍ਰੋਡਿਊਸਰ, ਡਾਇਰੈਕਟਰ, ਰਾਈਟਰ ਰਾਣਾ ਰਣਵੀਰ ਜੀ। ਇਹ ਕੀ ਦੇਖਦੇ ਫਿਰਦੇ ਨੇ ਭਾਈ ਫੋਨ ਤੇ ਚਲਦੀ ਉਂਗਲੇ? ਕਿਤੇ ਲੱਗਦਾ ਨਹੀਂ ਰਹੇ ਕੋਈ ਸਕ੍ਰਿਪਟ ਨਵੇਂ ਫਿਲਮ ਦੀ। ਤੋ ਲਓ ਜੀ, ਹੁਣ ਉਡੀਕ ਦੀਆਂ ਘੜੀਆਂ ਹੋਈਆਂ ਖਤਮ। ਇੱਧਰ ਵੀ ਆ ਗਿਆ, ਆਹਾ ਹਾ, ਕੀ ਬਾਤ ਆ। ਇੱਧਰ ਬੈਗ ਮੋਢੇ ਦੇ ਵਿੱਚ ਪਾਇਆ ਹੋਇਆ ਤੇ ਇੱਥੋਂ ਚੱਲੇ ਨੇ ਹੁਣ ਉਧਰੋਂ ਮਾਸਟਰ ਜੀ ਤੇ ਨਾਲ ਸਟੂਡੈਂਟ ਇੱਕ ਸ਼ਹਿਰ ਦੇ ਵਿੱਚ ਹੁੰਦੇ ਹੋਏ ਦੂਸਰੇ ਸ਼ਹਿਰ ਦੇ ਵਿੱਚ ਪਹੁੰਚਣਗੇ। ਤੇ ਆਹ ਚੱਕੋ ਲਾਲ ਤੇ ਪੀਲਾ, ਕਿਆ ਕੰਬੀਨੇਸ਼ਨ ਬਣਾਇਆ ਹੋਇਆ ਬਾਈ। ਮੋਢੇ ਦੇ ਵਿੱਚ ਬੈਗ, ਇੰਨਾ ਕੀ ਭਾਰ ਸਮਾਨ ਚੱਕੀ ਫਿਰਦੇ ਹੋ ਬਈ? ਬਾਈ ਹੁਣਾਂ ਕੋਲੇ ਇੱਕੋ ਬੈਗ ਆ ਤੇ ਪਾਣੀ ਦੀ ਬੋਟਲ ਹੈਗੀ ਨਾਲ। ਤੇ ਹੁਣ ਇਧਰੋਂ ਘੁਮਾ ਕੇ ਦੇਖਿਆ ਵੀ ਲੋਕ ਸਾਰੇ ਉਡੀਕ ਰਹੇ ਆ, ਟ੍ਰੇਨ ਆ ਕੇ ਲੱਗੂਗੀ। ਤੇ ਟ੍ਰੇਨ ਜਦੋਂ ਜਦੋਂ ਆ ਕੇ ਲੱਗਦੀ ਹੈ ਤੇ ਨਾਲ ਦੀ ਨਾਲ ਤੁਹਾਨੂੰ ਟ੍ਰੇਨ ਦੇ ਵਿੱਚ ਵੀ ਸਫ਼ਰ ਆ ਜਿਹੜਾ ਉਹ ਅਸੀਂ ਦੇਖਾਂਗੇ ਕਿ ਕਿੱਧਰ ਕਿੱਧਰ ਚ ਹੁੰਦੇ ਹੋਏ ਕਿੱਧਰ ਕਿੱਧਰ ਨੂੰ ਜਾ ਰਹੀ ਆ। ਉਡੀਕਾਂ ਨੇ ਜਿਹੜੀਆਂ ਉਹ ਜ਼ਰੂਰਤ ਆ। ਲਓ, ਇਹ ਚੜ੍ਹ ਚੱਲੇ, ਚੜ੍ਹ ਚੱਲੇ ਬਾਈ ਜੀ ਟ੍ਰੇਨ। ਐਂ ਲੱਗਦਾ ਜਿਵੇਂ ਇੰਡੀਆ ਦੇ ਵਿੱਚੋਂ ਟ੍ਰੇਨ ਚੜ੍ਹਦੇ ਹੋਈਏ। ਤੇ ਇੱਥੇ ਪਹਿਲਾਂ ਜਾਣਗੇ ਮਾਸਟਰ ਜੀ, ਇਹ ਆ ਚੱਕੋ। ਹੁਣ ਨਾਲ ਹੀ ਸਰ ਜਾਣਗੇ ਇੰਟਰਨੈਸ਼ਨਲ ਪ੍ਰਮੋਟਰ ਸਾਹਿਬ ਤੇ ਨਾਲ ਹੀ ਫਿਰ ਪਿੱਛੇ ਜਾਣਗੇ ਬੋਪਾਰਾਏ ਜੀ। ਬੋਪਾਰਾਏ ਜੀ, ਚਲੋ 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 ਚਲੋ। ਬੜੀ ਸੋਹਣੀ ਟ੍ਰੇਨ ਆ ਯਾਰ, ਇਹ ਤਾਂ ਟ੍ਰੇਨ ਹੀ ਬੜੀ ਕਮਾਲ ਦੀ ਆ। ਇਹ ਟ੍ਰੇਨ ਕਾਹਦੀ ਆ, ਤਾਂ ਜਹਾਜ਼ ਹੀ ਬਣਾਇਆ ਪਿਆ ਵਾ। ਤੇ ਚਲੋ ਜੀ, ਚਲੋ ਚਲੋ ਚਲੋ, ਅੱਗੇ ਨੂੰ ਹੋ ਜਾਓ, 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 ਅੱਗੇ ਨੂੰ ਹੋ ਜਾਓ। ਤੇ ਇੱਧਰੋਂ ਦੇਖੀ ਤਾਂ ਕੀ ਗੱਲਬਾਤ ਆ। ਇਹ ਵਾਹ ਵਾਹ ਵਾਹ, ਕੱਲੇ ਕੱਲੇ ਕੈਬਨ ਬਣਾਏ ਪਏ ਆ ਬਾਈ ਜੀ, ਇਹ ਤਾਂ ਕੈਬਨ ਬਣਾਏ ਹੋਏ ਆ। ਤੇ ਅੱਗੇ ਜਾ ਕੇ ਆਹ ਇੱਥੇ ਟੇਬਲ ਨਾਲ ਚੇਅਰਾਂ, ਕਿਆ ਬਾਤ ਆ। ਇਹ ਤਾਂ ਜਹਾਜ਼ ਹੀ ਬਣਾਇਆ ਪਿਆ ਪੂਰਾ, ਜਹਾਜ਼ ਨਾਲੋਂ ਵੀ ਸੋਹਣਾ ਬਣਾਇਆ ਹੋਇਆ ਯਾਰ। ਵੈਸੇ ਟ੍ਰੇਨ ਬੜੀ ਖੂਬਸੂਰਤ ਆ। ਤੇ ਇੱਥੇ ਅੱਗੇ ਪੁੱਛਿਆ ਜਾ ਰਿਹਾ ਵੀ ਇਹ ਯਾਰ ਬਿਜ਼ਨਸ ਕਲਾਸ ਆ ਜਾਂ ਰਿਜ਼ਰਵ ਕੀਤੀਆਂ ਹੋਈਆਂ ਨੇ? ਉਹ ਕਹਿੰਦੇ ਨਹੀਂ, ਇੱਥੇ ਰਿਜ਼ਰਵ ਨਹੀਂ ਹੈ, ਇੱਕ ਸੀਟ ਰਿਜ਼ਰਵ ਆ, ਬਾਕੀ ਸੀਟਾਂ ਤੇ ਤੁਸੀਂ ਬੈਠ ਸਕਦੇ ਹੋ ਜੇ ਤੁਸੀਂ ਬੈਠਣਾ ਚਾਹੋ। ਇਹ ਕਹਿੰਦੇ ਨਹੀਂ ਜੀ ਬਾਜੀ, ਆਪਾਂ ਅਗਲੇ ਕੈਬਨ ਦੇ ਵਿੱਚ ਜਾ ਕੇ ਬੈਠਦੇ ਆ, ਉੱਥੇ ਸਾਰੀਆਂ ਸੀਟਾਂ ਆਪਣੀਆਂ ਹੋ ਜਾਣਗੀਆਂ। ਇੱਥੇ ਆ ਬੀਬਾ ਜੀ ਬੈਠੇ ਆ, ਬਾਕੀ ਸੀਟਾਂ ਨੇ ਜਿਹੜੀਆਂ ਉਹ ਹੈਗੀਆਂ ਅਵੇਲੇਬਲ। ਤੇ ਅਸੀਂ ਵੜ ਗਏ ਏਐਸ ਦੇ ਵਿੱਚ। ਆ ਚਲੋ ਜੀ, ਇੱਥੇ ਦੇਖੋ ਹੁਣ ਜਾਂਦੀ ਹੈ ਗੱਡੀ, ਜਾਂਦੀ ਹੈ ਛਲਾਂਗਾ ਮਾਰਦੀ। ਤੇ ਇੱਥੇ ਮਾਸਟਰ ਜੀ ਨੂੰ ਪੁੱਛਦੇ ਆ ਵੀ ਗੱਲਬਾਤ ਕਿਵੇਂ ਆ।
ਬੱਦਲਾਂ ਵਿੱਚ ਦੀ ਜਾ ਰਹੀ ਹੈ।
ਇਹ ਆ ਗਈ ਜੀ ਟਨਲ।
ਟਨਲ ਟਨਲ, ਪਹਾੜੀ ਏਰੀਆ।
ਮਾਸਟਰ ਜੀ, ਇੱਕ ਚੀਜ਼ ਤਾਂ ਇਹ ਵਧੀਆ ਲੱਗੀ, ਸਾਡਾ ਅੱਧਾ ਘੰਟਾ ਆਪਣਾ ਘੰਟਾ ਹੀ ਖਰਾਬ ਹੋਇਆ ਉੱਥੇ ਜਿੱਥੇ ਖਰਾਬ ਰਹੀ ਹੈ ਨਾ,
ਖਰਾਬ ਤਾਂ ਨਹੀਂ ਹੋਇਆ, ਬੈਠੇ ਰਹੇ, ਸਟੇ ਹੀ ਸੀ ਇੱਕ ਘੰਟਾ।
ਮੁੜ ਕੇ ਦੂਜੇ ਪਾਸੇ ਨੂੰ ਚੱਲ ਪਈ ਨਾ।
ਹਾਂ, ਸਟੇ ਹੀ ਸੀ ਇੱਕ ਘੰਟਾ।
ਇੱਕ ਘੰਟਾ ਪਤਾ ਨਹੀਂ ਟੈਕਨੀਕਲ ਕੋਈ ਪ੍ਰੋਬਲਮ ਆ ਗਈ ਸੀ ਨਾ, ਇਹ ਕੁਝ ਨਾ ਕੁਝ।
ਚੇਂਜ ਕਰਨਾ ਸੀ, ਯੂ ਟਰਨ ਮਾਰਨੀ ਸੀ।
ਤੇ ਦੂਜੀ ਵੱਡੀ ਗੱਲ ਇਹ ਆ ਕਿ ਇਹਨਾਂ ਨੇ ਪਰ ਉਸ ਘੰਟੇ ਦੇ ਵੀ ਉਹ ਆਪਾਂ ਨੂੰ ਪੇਪਰ ਜਿਹਾ ਫੜਾ ਗਏ ਨੇ।
ਪੈਸੇ ਤੁਹਾਨੂੰ ਵਾਪਸ ਕਰਤੇ, ਨਾਲੇ ਤੁਹਾਨੂੰ ਇੱਕ ਥਾਂ ਤੇ ਖੜਾਇਆ। ਤੁਸੀਂ ਕਹਿ ਸਕਦੇ ਹੋ ਕਿ ਉਸ ਸ਼ਹਿਰ ਵਿੱਚ ਇੱਕ ਘੰਟਾ ਅਸੀਂ ਲੱਗ ਕੇ ਆਏ ਹਾਂ।
ਹਾਂ, ਪੈਸੇ ਉਹਨਾਂ ਨੇ ਕਹਿਤਾ ਕਿ ਭਾਈ ਤੁਹਾਡੀ ਜਿਹੜੀ ਟਿਕਟਾਂ ਨੇ ਘੰਟਾ ਤੁਹਾਨੂੰ ਵੇਟ ਕਰਨੀ ਪਈ ਆ, ਤਾਂ ਤੁਸੀਂ
ਤੁਹਾਡਾ ਰਿਕਾਰਡ ਵੀ ਤਾਂ ਕਾਇਮ ਕੀਤਾ। ਵੀ ਜ਼ਿਆਦਾ ਬੋਲਣਾ ਨਹੀਂ, ਜਾ ਕੇ ਚੱਕੋ ਆ ਜਿੰਨੇ ਲਾਏ ਨੇ।
ਉਹ ਤੁਹਾਡੇ ਵਾਪਸ ਕਰ ਦਿੰਦੇ ਆ।
ਕੋਈ ਤੂੰ ਤੂੰ ਮੈਂ ਮੈਂ ਨਹੀਂ ਕਰਨੀ।
ਇਹ ਸਿਸਟਮ ਵਧੀਆ ਨਾ, ਚੁੱਪ ਕਰਾ
ਇੰਡੀਆ ਚ ਹੁੰਦੇ ਤੁਸੀਂ ਅਗਲਾ ਕਹਿੰਦਾ ਲੇਟ ਹੋ ਗਈ, ਫੇਰ ਤੁਰ ਕੇ ਵਗ ਜਾਓ।
ਤੁਹਾਨੂੰ ਪਾਣੀ ਤੇ ਬਿਸਕੁਟ ਵੀ ਫ੍ਰੀ ਮਿਲਿਆ ਜੀ।
ਹਾਂ, ਨਾਲੇ ਬਿਸਕੁਟ ਫ੍ਰੀ ਦਿੱਤੇ, ਨਾਲੇ ਪਾਣੀ ਦਿੱਤਾ ਬੰਦੇ ਨੇ ਫ੍ਰੀ ਹੈ।
ਵਿਹਲੇ ਆ ਦੇਖੋ। ਅੱਛਾ, ਪਾਣੀ ਇੱਕ ਜਦੋਂ ਇੱਥੇ ਪੀਂਦੇ ਆ, ਪਹਿਲਾਂ ਬੰਦਾ ਅਗਲਾ ਪੁੱਛਦਾ ਕੀ ਪੀਓਗੇ, ਪਾਣੀ ਗੈਸ ਵਾਲਾ ਕਿ ਦੂਜਾ? ਇਹ ਗੈਸ ਵਾਲਾ ਕਿਹੜਾ ਪਾਣੀ ਦਿੰਦੇ ਆ?
ਭਾਜੀ ਇੱਕ
ਇੱਥੇ ਗੈਸ ਘੱਟ ਬਣਦੀ ਹੈ ਨਾ।
ਨਹੀਂ ਭਾਜੀ, ਇੱਥੇ ਗੋਰੇ ਜ਼ਿਆਦਾ ਨਾ, ਗੋਰੇ ਸਟਿਲ ਵਾਟਰ ਨਹੀਂ ਪੀਂਦੇ,
ਗੋਰੇ
ਹਾਂ ਹਾਂ, ਉਹ ਕਹਿੰਦੇ ਆ।
ਗੋਰੇ ਹਮੇਸ਼ਾ ਉਹ ਪੀਂਦੇ ਨੇ ਸਪਾਰਕਲਿੰਗ ਵਾਟਰ।
ਸਪਾਰਕਿੰਗ ਵਾਟਰ ਪੀਂਦੇ।
ਹਾਂਜੀ।
ਸਾਡੇ ਵਾਲੇ ਸਪਾਰਕਿੰਗ ਵਾਟਰ ਪਾਉਂਦੇ ਆ ਪਾਣੀ ਦਾਰੂ ਦੇ ਵਿੱਚ।
ਆ ਲਓ ਸ਼ਿਮਲਾ ਦੇਖੋ ਜੀ। ਹੁਣ ਤਾਂ ਬਸ ਥੋੜਾ ਹੀ ਰਹਿ ਗਿਆ ਸਫ਼ਰ ਸਾਡਾ। ਵਧੀਆ ਸਫ਼ਰ ਆ, ਪਰ ਟ੍ਰੇਨ ਦਾ ਸਫ਼ਰ ਸਾਨੂੰ ਵਧੀਆ ਲੱਗਿਆ।
ਇੱਕ ਘੰਟੇ ਤੋਂ ਉੱਤੇ ਪਿਆ ਹਲੇ,
ਇੱਕ ਘੰਟੇ ਤੋਂ ਉੱਤੇ ਪਿਆ ਜੀ ਆਪਣਾ,
7:35 ਹੋਇਆ ਹਲੇ ਤਾਂ।
7:35 ਹੋ ਗਏ ਆ ਤੇ ਬਸ ਪਹੁੰਚ ਜਾਣਾ ਸੀਗਾ
3:45 ਤੇ ਤੁਰੇ ਸੀ, 46 ਤੇ 4 ਘੰਟੇ ਹੋਣ ਵਾਲੇ ਨੇ।
3:46 ਤੇ,
ਕੱਲ੍ਹ ਦੀਆਂ ਗੱਲਾਂ ਜੇ ਤੁਰੇ ਸੀ।
ਤੇ ਆਪਾਂ 8:15 ਪਹੁੰਚਣਾ ਸੀਗਾ ਨਾ।
ਲੁਧਿਆਣੇ ਕਦੋਂ ਸ਼ੋਅ ਆ ਆਪਣਾ?
ਹੁਣ ਅਸੀਂ ਸੋਚਿਆ ਸੀ ਕਾਫੀ ਟਾਈਮ ਹੋ ਗਿਆ ਬੈਠਿਆਂ ਨੂੰ ਤੇ ਆਪਾਂ ਦੇਖ ਕੇ ਆਈਏ ਗੇੜਾ ਟ੍ਰੇਨ ਦੇ ਵਿੱਚ। ਦੇਖ ਕੇ ਤਾਂ ਆਈਏ ਯਾਰ ਬਾਕੀ ਆਸੇ-ਪਾਸੇ ਇੱਧਰ ਨੂੰ ਕੀ ਆ ਜਾ ਕੇ। ਆਪਣਾ ਤਾਂ ਪੰਜਾਬੀਆਂ ਦਾ ਸੁਭਾਅ ਹੀ ਹੁੰਦਾ ਵੀ ਦੇਖੀ ਤਾਂ ਸਹੀ। ਇਹ ਆਹ ਦਰਵਾਜ਼ਾ ਖੋਲ ਕੇ ਦੇਖੋ ਪਹਿਲਾਂ, ਇਸ ਦਰਵਾਜ਼ੇ ਦੇ ਵਿੱਚ ਇੱਥੇ ਕੀ ਆ ਬਾਈ ਜੀ? ਇਹ ਇੱਥੇ ਖੋਲੋ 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 ਖੋਲੋ। ਇਹ ਉਹ ਇੱਥੇ ਵਾਸ਼ਰੂਮ ਆ ਜੀ। ਟ੍ਰੇਨ ਦੇ ਵਿੱਚ ਵਾਸ਼ਰੂਮ ਬਹੁਤ ਸੋਹਣਾ ਬਣਾਇਆ ਹੋਇਆ। ਇਸ ਤੋਂ ਬਾਅਦ ਫਿਰ ਆਪਾਂ ਹੋ ਗਏ ਅੱਗੇ ਨੂੰ ਤੇ ਅੱਗੇ ਜਾ ਕੇ ਮਾਰੀ ਲੈਫਟ ਤੇ ਲੈਫਟ ਜਾ ਕੇ ਦੇਖੀਏ ਵੀ ਇੱਥੇ ਕੀ ਆ। ਇੱਥੇ ਭਾਈ ਸਾਹਿਬ ਬੈਠੇ ਆ ਥੱਲੇ, ਉਹ ਥੱਲੇ ਇੱਥੇ ਵੀ ਬਹਿ ਜਾਂਦੇ ਯਾਰ ਲੋਕ, ਕਿਆ ਬਾਤ ਹੈ। ਮੈਂ ਤਾਂ ਸੋਚਿਆ ਵੀ ਆਪਣੇ ਹੀ ਬੈਠਦੇ ਆ, ਇੱਥੇ ਵੀ ਥੱਲੇ ਬੈਠੇ। ਆਹ ਟ੍ਰੇਨ ਦੇ ਡੱਬੇ ਦੇ ਨਾਲ ਜੁੜਿਆ ਹੋਇਆ ਡੱਬਾ ਤੇ ਇੱਥੇ ਲੱਗਿਆ ਹੋਇਆ ਸ਼ੀਸ਼ਾ। ਤੇ ਮੈਨੂੰ ਲੱਗਦਾ ਕਿ ਟ੍ਰੇਨ ਖਾਲੀ ਵਰਗੀ ਪਈ ਆ, ਬਹੁਤਾ ਹੈ ਨਹੀਂਗਾ ਰਸ਼। 2 ਨੰਬਰ ਇਹ ਡੱਬਾ ਜਿਹੜਾ ਆ ਗਿਆ ਟ੍ਰੇਨ ਦਾ। ਤੇ ਹੁਣ ਆਪਾਂ ਇੱਧਰ ਨੂੰ ਦੇਖਦੇ ਹਾਂ, ਖਾਲੀ ਵਰਗੀ ਟ੍ਰੇਨ, ਬਹੁਤਾ ਕੋਈ ਜ਼ਿਆਦਾ ਰਸ਼ ਨਹੀਂ ਹੈ। ਅਸੀਂ ਟ੍ਰੇਨ ਦੇ ਵਿੱਚ ਤਾਂ ਚੜ੍ਹ ਗਏ ਕਿਉਂਕਿ ਜਹਾਜ਼ ਦੇ ਵਿੱਚ ਜੇ ਜਾਂਦੇ ਪਹਿਲਾਂ 2 ਘੰਟੇ ਤਾਂ ਉੱਥੇ ਪਹੁੰਚਣਾ ਸੀ, ਬੈਠਣਾ ਸੀ ਬੋਰਡਿੰਗ ਦੇ ਲਈ, ਫਿਰ ਉੱਥੋਂ ਫਿਰ ਪਲੇਨ ਦਾ ਸਫ਼ਰ ਸੀਗਾ। ਉਦੋਂ ਬੈਟਰ ਇਹ ਸੀ ਵੀ ਯਾਰ ਨਾਲ ਤਾਂ ਟ੍ਰੇਨ ਦਾ ਸਫ਼ਰ ਹੋਊਗਾ, ਨਾਲੇ ਨਜ਼ਾਰਾ, ਤੇ ਨਾਲੇ ਟ੍ਰੇਨ ਦੇ ਵਿੱਚ ਵੈਸੇ ਵੀ ਥੋੜ੍ਹਾ ਜਿਹਾ ਦੇਖੀਏ ਵੀ ਜਾਂਦੀ ਕਿੰਨੀ ਸਪੀਡ ਤੇ ਆ। ਜਾਂਦੀ ਫੁੱਲ ਸਪੀਡਾਂ ਤੇ ਆ ਗੱਡੀ। ਕਹਿੰਦੇ ਆ ਕਿ ਇਹ 200-250 ਦੀ ਸਪੀਡ ਤੇ, ਪਰ ਆਵਰ ਦੀ ਸਪੀਡ ਤੇ ਟ੍ਰੇਨ ਆ ਜਿਹੜੀ ਉਹ ਜਾ ਰਹੀ ਆ।
ਲੈ ਹੁਣ ਇਧਰੋਂ ਦੇਖੋ ਖੁੱਲੂਗਾ ਦਰਵਾਜ਼ਾ, ਆਹ ਖੁੱਲ ਗਿਆ ਤੇ ਇਧਰੋਂ ਆ ਗਏ ਬਾਈ ਜੀ, ਕਿਆ ਬਾਤ ਆ। ਇੱਥੇ ਮੈਂ ਸੋਚਿਆ ਵੀ ਯਾਰ ਆਪਾਂ ਵੀ ਗੇੜਾ ਤਾਂ ਦੇ ਕੇ ਦੇਖੀਏ ਤੇ ਆਸੇ-ਪਾਸੇ ਕੀ ਆ। ਇੱਧਰ ਬਹੁਤ ਸੋਹਣੀ ਟ੍ਰੇਨ ਆ। ਤੇ ਫਿਰ ਪ੍ਰਮੋਟਰ ਸਾਹਿਬ ਆ ਜਿਹੜੇ, ਉਹ ਕਹਿੰਦੇ ਲਓ ਜੀ ਮੈਂ ਬਣਾਉਣਾ ਵੀਡੀਓ ਤੇ ਤੁਸੀਂ ਇੱਧਰੋਂ ਆਇਓ ਚੱਲ ਕੇ। ਬੰਦੇ ਨੂੰ ਹੁੰਦਾ ਹੀ ਆ ਵੀ ਆਪਾਂ ਤਾਂ ਆਏ ਹੀ ਨਹੀਂ ਵਿੱਚ, ਲੈ ਆ ਗਏ। ਆਹ ਦੇਖੋ ਹੁਣ ਬਾਹਰ ਦੇਖਿਆ ਜਾ ਰਿਹਾ ਵਾ। ਆਹ ਬਹੁਤ ਅੱਛੇ ਕਹਿੰਦੇ ਆ ਗਏ ਬਾਈ ਜੀ ਤੁਸੀਂ, ਬਸ ਬਰਲਿਨ ਪਹੁੰਚਣ ਵਾਲੇ ਹੀ ਆ, ਬਰਲਿਨ ਪਹੁੰਚਣਾ ਸੀ ਇੱਥੋਂ ਤੇ ਬਹੁਤ ਧੰਨਵਾਦ ਕਹਿੰਦੇ, ਸ਼ੁਕਰੀਆ ਮਿਹਰਬਾਨੀ, ਆ ਗਏ ਆ। ਬਸ ਹੁਣ ਦੇਖਿਓ ਪੈਂਦੇ ਪਟਾਕੇ। ਇੱਥੇ ਅਸੀਂ ਗਿੰਬਲ ਨਵਾਂ ਲਿਆਂਦਾ ਸੀ ਤੇ ਉਹਨੂੰ ਚਲਾਉਣਾ ਜਿਹਾ ਸਿੱਖ ਰਹੇ ਸੀਗੇ ਤੇ ਉਹ ਕਿੱਧਰ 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 ਘੁੰਮ ਗਿਆ, ਕਿੱਧਰ ਸਾਰਾ ਹੀ ਉਲਟ ਪੁਲਟ ਕਰਤਾ, ਸਾਰਾ ਹੀ ਉਲਟ ਪੁਲਟ ਕਰਤਾ। ਇਹ ਹਜੇ ਚੈੱਕ ਕਰ ਰਹੇ ਆ, ਹਜੇ ਡਾਇਰੈਕਟਰ ਸਾਹਿਬ ਦੇਖ ਰਹੇ ਆ। ਨਹੀਂ ਕਹਿੰਦੇ ਇੱਧਰ ਉੱਧਰ ਉੱਧਰ, ਇਹ ਹਜੇ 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 ਆਇਆ ਨਹੀਂ ਕਾਬੂ ਦੇ ਵਿੱਚ।
ਹਾਂ, ਹੁਣ ਰਿਕਾਰਡਿੰਗ ਹੁੰਦੀ ਹੈ, ਪਰ ਜਦੋਂ ਤੁਸੀਂ ਆਪਣੇ ਸੈਲਫੀ ਮੋਡ 'ਤੇ ਲਾ ਲੈਂਦੇ ਹੋ ਆਪਣੇ ਵੱਲ, ਫਿਰ ਇਹ ਉਹ ਮਤਲਬ ਚੇਂਜ ਨਹੀਂ ਕਰਦਾ ਲੈਂਸ।
ਮਤਲਬ ਦੂਜੇ ਪਾਸੇ ਨਹੀਂ ਜਾਂਦਾ ਨਾ, ਜਾਂ ਫਿਰ ਇਹਨੂੰ ਸਟਾਪ ਕਰਕੇ ਫਿਰ ਦੂਜੇ ਪਾਸੇ ਲੈ ਜਾਣਾ ਪੈਂਦਾ।
ਹਾਂ, ਜ਼ਿਆਦਾ ਕੋਈ ਸੈਟਿੰਗ ਕਰਨ ਵਾਲੀ ਹੋਊਗੀ। Maybe tilt up tilt down ਤਾਂ ਹੋਊਗਾ।
ਜੀ ਭਾਜੀ, ਭਾਜੀ ਇੰਡੀਅਨ ਤਾਂ ਨਹੀਂ ਅਸੀਂ ਖਾਣਾ, ਚਲੋ ਹੋਰ ਕੁਝ ਖਾ ਲਾਂਗੇ, ਬਟ ਕੋਈ ਨਹੀਂ ਸਾਨੂੰ ਪਤਾ ਭਾਜੀ, ਠੀਕ ਹੈ।
ਹਾਂ, ਟਿਲਟ ਅਪ ਹੁੰਦਾ, ਟਿਲਟ ਡਾਊਨ ਹੁੰਦਾ, ਪੈਨ ਲੈਫਟ, ਪੈਨ ਰਾਈਟ।
ਇੱਕ ਫੇਸ ਦੇ ਨਾਲ ਵੀ ਜਿਵੇਂ ਆਪਾਂ ਨੂੰ ਇੱਕ ਸਟੈਂਡ ਤੇ ਲਾਤਾ ਤੇ ਫੇਸ ਇੱਧਰ ਉੱਧਰ ਕਰਾਂਗੇ ਤੇ ਆਪਣੇ ਆਪ ਹੀ ਘੁੰਮੀ ਜਾਂਦਾ ਫਿਰ ਇਹ।
ਮੈਂ ਨਾ ਬਣਾਇਓ ਨਾ ਆ ਕੇ ਉਸ ਟਾਈਮ ਖਾ ਲਾਂਗੇ ਭਾਜੀ, ਐਡਾ ਕੋਈ ਟੈਨਸ਼ਨ ਨਹੀਂ ਹੈ
ਅੱਛਾ,
ਉਹ ਵੀ ਮੇਰੇ ਕੋਲ ਹੈਗੀ ਇਹਦੀ ਆਪਸ਼ਨ ਜੀ,
ਠੀਕ ਹੈ ਮੇਰਾ ਭਰਾ।
ਠੀਕ ਹੈ। ਜ਼ਿਆਦਾ ਪੈਨ ਰਾਈਟ ਨਹੀਂ ਹੁੰਦਾ, ਬਸ ਇੱਥੇ ਹੁੰਦਾ ਇੰਨਾ ਪੈਨ ਲੈਫਟ, ਪੈਨ ਰਾਈਟ ਕਰਨਾ ਜਾਂ ਹੁਣ ਤੁਹਾਡੇ ਵੱਲ ਘੁਮਾਉਣਾ ਤਾਂ ਸਾਰਾ ਇੱਧਰ ਨੂੰ ਘੁਮਾਇਆ ਜਾਊਗਾ।
ਇੱਥੇ ਤੱਕ ਜਾਂਦਾ ਫਿਰ। ਉਹ ਤੁਹਾਡੇ ਫੇਸ ਨੂੰ ਇਹਨੇ ਫੋਲੋ ਕੀਤਾ ਹੋਇਆ।
ਫਿਰ ਮੇਰੇ ਫੇਸ ਨੂੰ ਫੋਲੋ ਕਰ ਰਿਹਾ, ਉਹਦੀ ਟਾਰਗੇਟਿੰਗ ਉੱਥੇ ਹੋਊਗੀ।
ਹਾਂਜੀ।
ਇੱਥੇ ਬੰਦ ਕਰੋਗੇ ਤਾਂ ਇਹਨੂੰ।
ਉਹ ਆ ਫਿਰ ਕੀ ਹੋ ਗਿਆ, ਫਿਰ ਕੀ ਹੋ ਗਿਆ, ਤਾਂ ਇਹ ਫਿਰ ਉਲਟਾ ਪੁਲਟਾ ਕੰਮ ਹੋ ਗਿਆ। ਬਥੇਰਾ ਸਮਝਾਇਆ ਸੀ ਮਾਸਟਰ ਜੀ ਨੇ ਵੀ ਇਉਂ ਨਹੀਂ ਇਉਂ ਚਲਾਉਣਾ ਇਹ, ਕੋਈ ਨਹੀਂ ਆ ਜਾਊਗਾ ਆ ਜਾਊਗਾ ਸਮਝ। ਇਹ ਇੱਧਰ ਕੀ ਬਣਿਆ ਫਿਰਦਾ ਇੱਧਰ, ਆ ਸਾਡੇ ਪ੍ਰਮੋਟਰ ਸਾਹਿਬ ਵੀ ਪੁੱਠੇ ਹੋਏ ਬੈਠੇ ਇੱਧਰ ਨੂੰ, ਇਹ ਇੱਧਰ ਨੂੰ, ਬਸ ਕੋਈ ਗੱਲ ਨਹੀਂ, ਇਹ ਸਾਰਾ ਹਿਸਾਬ ਕਿਤਾਬ ਆ ਜਾਣਾ, ਤੁਸੀਂ ਦੇਖਦੇ ਚੱਲਿਓ। ਤੇ ਅਗਲੀ ਵੀਡੀਓ ਦੇ ਵਿੱਚ ਤੁਹਾਨੂੰ ਹੋਰ ਚੀਜ਼ਾਂ ਨੇ ਜਿਹੜੀਆਂ ਉਹ ਸਾਡੀ ਟੂਰ ਦੇ ਅੰਦਰ ਦਿਖਾਉਂਦੇ ਰਹਾਂਗੇ। ਬਸ ਤੁਸੀਂ ਸਬਸਕ੍ਰਾਈਬ ਕਰ ਲਿਓ ਤੇ ਨਾਲ ਦੀ ਨਾਲ ਲਾਈਕ ਤੇ ਸ਼ੇਅਰ ਕਰ ਲਿਆ ਕਰੋ। Love you all. ਇਹ 4 4.5 ਘੰਟੇ ਦਾ ਸਫ਼ਰ ਸੀਗਾ ਬਾਈ ਜੀ ਤੇ 200-250 ਦੀ ਸਪੀਡ ਤੇ ਜਾਂਦੇ, ਸੁਪਰ ਫਾਸਟ ਟ੍ਰੇਨ ਆ, ਬਹੁਤ ਕਮਾਲ ਦੀ ਆ, ਬਹੁਤ ਆਨੰਦ ਆਇਆ, ਬੜਾ ਨਜ਼ਾਰਾ ਆਇਆ। ਸੋ ਤੁਸੀਂ ਵੀ ਜੇਕਰ ਕਿਤੇ ਉੱਧਰ ਜਾਵੋ ਤਾਂ ਟ੍ਰੇਨ ਦਾ ਸਫ਼ਰ ਕਰਕੇ ਜ਼ਰੂਰ ਦੇਖਿਓ।